ਹਾਂ, ਆਹ ਫਲ ਮੱਲਾ ਲੱਗੇ ਆ ਸਾਡੇ ਇੱਥੇ ਖੇਤ ਆਹ, ਇਹਨੂੰ ਕਹਿੰਦੇ ਚਕੋਤਰਾ। ਬਹੁਤ ਸਾਡੇ ਬੂਟੇ ਲੱਗਿਆ ਹੋ ਉਹਦੇ ਦੇ ਕਿੰਨੇ ਲੱਗੇ ਉਹਦੇ ਨੇ, ਅਮਰੂਦ ਲੱਗਿਆ ਨੇ ਥੱਲੇ ਚਕੋਤਰਾ, ਇੱਧਰ ਹੋ ਲੱਗਿਆ ਹੋ ਉਹਦੇ ਰਾਹ ਨਹੀਂ ਪਹੀ ਤੇ ਤੇ ਨਾਲੇ ਆਹ ਤੋੜ ਕੇ ਲਿਆਂਦੇ ਆ ਦੋ ਅਸੀਂ ਨਾਲੋਂ ਫਲ, ਇੱਕ ਆਹ ਪਿਆ ਟੁੱਟਿਆ, ਇੱਕ ਆਹ ਛਿੱਲ ਲਿਆ ਸੀ। ਇੰਨਾ ਵਧੀਆ ਤੂੰ ਗੱਲ ਹੀ ਛੱਡ ਦੇ, ਕਮਾਲ ਆ ਇਹ ਖਾਣ ਨੂੰ ਮਿੱਠਾ ਇੰਨਾ ਬਹੁਤ ਜ਼ਿਆਦਾ। ਲੀਵਰ ਦੇ ਲਈ ਬਾਤ, ਲੀਵਰ ਵਾਸਤੇ ਇਹ ਚੰਗਾ। ਘਰੇ ਸਾਡੀ ਲੱਗੀ ਆ ਦੂਜੀ ਅੰਜੀਰ, ਅੰਜੀਰ ਵੀ ਘਰ ਵਾਸਤੇ ਬਹੁਤ ਵਧੀਆ ਵਾ।
ਰੁਕ ਜਾ ਮਹਾਰਾਜਾ ਨਿਕਲ।
ਇਹ ਵੀ ਇਹ ਵੀ ਚਕੋਤਰਾ ਵਾ ਜਿਹੜਾ ਹੈ ਬਹੁਤ ਵਧੀਆ ਲੀਵਰ ਵਾਸਤੇ, ਬੜਾ ਵਧੀਆ ਯਾਰ।
ਕਰਦੇ ਬੰਦ।
ਇੰਨਾ ਠੰਡਾ ਨਾ ਪੈਣਾ, ਇਹ ਨਜ਼ਾਰੇ ਹੀ ਲਿਆਂਦਾ, ਸਰੀਰ ਐ ਬਣ ਜਾਂਦਾ ਵਧੀਆ ਪੂਰਾ ਟੌਪ ਦਾ ਇਹਦੇ ਨਾਲ। ਆਹ ਹੁਣ ਇਹਨਾਂ ਨੇ ਮੋਟਰ ਚਲਾ ਕੇ ਆ ਟੈਂਕੀ ਭਰ ਲਿਆ ਉਹਦਾ ਵਾਟਰ ਕੂਲਰ, ਹੁਣ ਵਾਟਰ ਕੂਲਰ ਨਾਲ ਪੀਣਗੇ ਪਾਣੀ ਪੂਣੀ। ਗਾਂਹ ਵਾਸਤੇ ਨਾ ਮੇਰੇ ਵੀਰ ਇਹੋ ਜਿਹੇ ਲਾਇਆ ਕਰੋ ਬੂਟੇ ਖੇਤ ਫਲ ਵਾਲੇ। ਆਪਾਂ ਘੋੜਾ ਵੀ ਪਾਲਣਾ, ਕੋਹੜ ਵੀ ਪਾਲਣਾ। ਜੇ ਫਲ ਵਾਲੇ ਬੂਟੇ ਆਪਣੇ ਸਾਂਭੇ ਹੋਣਗੇ, ਜਦੋਂ ਮਰਜ਼ੀ ਚੀਜ਼ ਉਹਦੀ ਤੋੜ ਕੇ ਖਾ ਲਾ ਕਰ, ਕਦੇ ਖੇਤ ਬੰਦਾ ਭੁੱਖਾ ਨਹੀਂ ਮਰਦਾ। ਹਾਂ, ਅੱਗੇ ਆਪਣੇ ਗੰਨੇ ਹੁੰਦੇ ਸੀਗੇ, ਸਲਗਮ, ਮੂਲੀ, ਹੁਣ ਇੱਥੇ ਸਾਡੇ ਵੀ ਲਾਏ ਵੇ ਆਹ ਦੇ ਸਲਗਮ ਮੂਲੀਆਂ ਉਹਦੇ ਲੱਗੀਆਂ ਦੇਖੋ ਕਿੰਨੀਆਂ। ਉਹਦੇ ਪਰੇ ਮਿਰਚਾਂ ਹਲੇ ਲੱਗੀਆਂ, ਮਿਰਚਾਂ ਬਹੁਤ ਲੱਗਦੀਆਂ ਸਾਗ ਵਾਸਤੇ, ਹਰੀ ਮਿਰਚ ਚਾਹੀਦੀ ਆ ਸਾਗ ਨੂੰ। ਆ ਗੋਭੀ ਲੱਗੀ ਆ ਪਛੇਤੀ, ਗੇਤੀ ਸਾਡੀ ਉਧਰ ਲਾਈ ਆ। ਆਹ ਪਾਲਕ ਪੂਲਕ ਧਨੀਆਂ ਧੁਨੀਆਂ, ਉਹ ਹਲਦੀ ਖੜੀ ਸਾਡੀ ਆਪਦੀ ਘਰ ਦੀ, ਮਸਾਲੇ ਮਸੂਲੇ ਆਪ ਹੀ ਬਣਾਉਂਦੇ ਆ ਅਸੀਂ। ਐਵੇਂ ਕਦੀ ਆ ਮੋਟਰ ਤੇ ਐਵੇਂ ਨਹੀਂ ਸੁਰਗ ਬਣਾਇਆ, ਇਹ ਸੁਰਗ ਆ ਇੱਥੇ ਇੱਕ ਕਿਸਮ ਦਾ। ਸਾਡੇ ਬੁੱਢੇ ਯਾਰ ਬਾਪੂ ਹੁਣੀ ਇੱਥੇ, ਸਾਡੇ ਬਾਬੇ ਹੋਣੀ ਇੱਥੇ, ਸਾਡੇ ਤਾਏ ਹੋਣੀ ਇੱਥੇ, ਸਾਡਾ ਗੁਰਦਿਆਲ ਚਾਚਾ ਇੱਥੇ ਹੁੰਦਾ ਸੀ ਖੇਤ। ਉਹ ਰਾਮਿਆਂ ਧਰ ਲਾ ਚਾ ਓਏ ਛਿਰਾ ਆ, ਉੱਧਰੋਂ ਆਉਣਾ ਉਹਨੇ, ਖੁੰਝੇ ਜੇ ਪੱਟਦੇ ਨੇ ਤੇ ਇੱਥੇ ਆਹ ਖੇਤ 'ਚ ਰਹਿੰਦੇ ਹੁੰਦੇ ਸੀ। ਆਹ ਦੇਖ ਲਓ ਕੋਠੀਆਂ ਸਾਡੀਆਂ ਤਿੰਨਾਂ ਦੀਆਂ, ਮੋਟਰ ਵਾਲੀ ਸਾਂਝੀ ਆ, ਆਹ ਸਾਡੀ ਮੋਟਰ ਵਾਲੀ ਕੋਠੜੀ ਆ, ਇਹ ਸਾਂਝੀ ਆ, ਆਹ ਸਾਡੀ ਆਪਦੀ ਆ, ਉਹ ਚਾਚੇ ਗੁਰਦਿਆਲ ਦੀ ਆ ਆਹੋ। ਤੇ ਇੱਥੇ ਰਹਿੰਦਾ ਹੁੰਦਾ ਸੀ ਗੁਰਦਿਆਲ ਚਾਚਾ, ਰੋਟੀ ਰਾਟੀ ਲੈ ਕੇ ਆਉਣਾ ਇੱਥੇ ਉਹਦੀ ਯਾਰ ਖੇਤ ਰੌਣਕ ਹੀ ਰਹਿੰਦੀ ਸੀ ਪੂਰੀ ਯਾਰ। ਪੰਜ ਛੇ ਬੰਦੇ ਤਾਂ ਅਸੀਂ ਖੇਤ ਪੱਕੇ ਹੁੰਦੇ ਸੀ, ਪੱਕੇ ਇੱਥੇ ਪੰਜ ਛੇ ਬੰਦੇ। ਹਾਂ, ਹੁਣ ਆਹ ਤੇ ਜੱਗੂ ਹੁਣੀ ਫਿਰਦੇ ਆ, ਆ ਭਈਆ ਨਿੱਕੂ ਆ। ਹਾਂ, ਇਹ ਸਦੀ ਨਹੀਂ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ। ਇਹ ਗੱਲਾਂ ਸਿਆਣਿਆਂ ਦੀਆਂ ਸੱਚੀਆਂ ਬਾਈ, ਹੋ ਹੋ ਤੁਰੇ ਜਾਂਦੇ ਆ। ਜਿਹੜੀ ਐਸ ਪ੍ਰਾਸਤੀ ਆ, ਇਹ ਕਰਮਾਂ ਵਾਲੇ ਨੂੰ ਮਿਲਦੀ ਆ, ਕਰਮਾਂ ਵਾਲੇ ਨੂੰ, ਜਿਹਦੀ ਚੰਗੀ ਕੋਈ ਤਪੱਸਿਆ ਕਰੀ ਹੋਵੇ।
ਆ ਜੀ ਫਿਰ ਤੋਲਾ ਲੈ ਕੇ ਉੱਥੇ।
ਹਾਂ, ਉਹਨੂੰ ਮਿਲਦੀ ਹੈ ਸੁੱਖ ਸ਼ਾਂਤੀ, ਜਿਹੜੀ ਤੰਦਰੁਸਤੀ ਤੇ ਚੜ੍ਹਦੀ ਕਲਾ। ਹਾਂ, ਵਧੀਆ ਆਪਦੇ ਐਵੇਂ ਸੋਹਣੇ ਮੌਜ ਕਰਦੇ ਆ, ਆਪਦੇ ਖੇਤ ਆਉਂਦੇ ਜਾਂਦੇ ਆ। ਚੱਲ ਪੈਲੀ ਆ, ਹਰਮਨ ਹੁਣੀ ਵਾਹੀ ਜਾਂਦੇ ਆ ਵਧੀਆ, ਕਿਤੇ ਆਲੂ ਬੀਜ ਲੈਂਦੇ ਆ, ਕਿਤੇ ਮੱਕੀ ਬੀਜ ਲੈਂਦੇ ਆ, ਕਿਤੇ ਕਣਕ ਬੀਜ ਲੈਂਦੇ ਆ, ਕਿਤੇ ਝੋਨਾ ਬੀਜ ਲੈਂਦੇ ਆ। ਚੱਲ ਇਹਨਾਂ ਨਾਲ ਟਾਈਮ ਪਾਸ ਹੋ ਜਾਂਦਾ ਯਾਰ।
ਇਹ ਵੀ ਆਪਦੇ ਹੀ ਬੱਚੇ ਆ, ਕਿਹੜਾ ਓਪਰੇ ਆ। ਕੋਈ ਨਹੀਂ, ਇਹ ਕਰੀ ਜਾਂਦੇ ਆ, ਜਦੋਂ ਅਸੀਂ ਆਪ ਦੀ ਕਰਨੀ ਹੋਈ ਆਪ ਕਰ ਲਾਂਗੇ। ਫਿਰ ਅਸੀਂ ਇੱਥੇ ਬਣਾਉਣਾ ਹੋ ਉੱਥੇ ਅਸੀਂ ਇੱਥੇ ਨਿੰਦਰ ਆਉਂਦਾ, ਕਹਿੰਦਾ ਮੈਂ ਪਸ਼ੂਆਂ ਵਾਲਾ ਬਣਾਉਣਾ ਸਾਹਮਣੇ ਜਿੱਥੇ ਬਰਸੀਨ ਬੀਜਿਆ, ਇਹਦੇ 'ਚ ਇੱਥੇ ਪਸ਼ੂਆਂ ਵਾਲਾ ਬਣਾਵਾਂਗੇ ਅਤੇ ਫਿਰ ਆਪਦੀ ਚੱਲ ਮੱਕੀ ਮੁੱਕੀ ਬੀਜ ਲਿਆ ਕਰਾਂਗੇ ਯਾਰ। ਹਾਂ, ਫਿਰ ਹਰ ਬੁਣੀ ਕਹਿੰਦੇ ਅਸੀਂ ਹੋਰ ਲੈ ਲਿਆ ਕਰਾਂਗੇ ਕਿਤੇ ਮਾਮਲੇ 'ਤੇ, ਕੋਈ ਨਹੀਂ ਜੇ ਲੈਣੀ ਵੀ ਹੋਊ ਤਾਂ। ਇਹ ਵੀ ਕਹਿੰਦੇ ਨਹੀਂ, ਅਸੀਂ ਵੀ ਪਸ਼ੂਆਂ ਵਾਲਾ ਇੱਥੇ ਬਣਾ ਲੈਣਾ ਨੇੜੇ ਹੀ, ਚੱਲ ਵਧੀਆ ਰੌਣਕ ਬਣ ਜੂ ਯਾਰ। ਆਦੇ ਆ ਥਾਂ ਸਾਹਮਣੇ ਇੱਥੇ ਵੱਡਾ ਬਣਾਵਾਂਗੇ ਸ਼ੈੱਡ ਪਸ਼ੂਆਂ ਵਾਲਾ। ਆਊਗਾ ਨਿੰਦਰ ਬਾਹਰੋਂ ਜਦੋਂ ਆ ਗਿਆ ਅਤੇ ਆਕੋਂ ਬਾਹਰ ਕੀ ਆ ਜਾਣਾ ਉਹਨੇ ਫਰਵਰੀ 'ਚ, ਅਤੇ ਉਦੋਂ ਇੱਥੇ ਜਾਇਜ਼ਾ ਜਿਹਾ ਲੈ ਕੇ ਜਿੱਥੇ ਲੋਟ ਲੱਗਿਆ ਉੱਥੇ ਬਣਾ ਲਾਂਗੇ। ਪਰ ਨੂੰ ਮਹਾਰਾਜ ਦੀ ਸੁੱਖ ਚਾਹੀਦੀ ਐ, ਇਸ ਰੁੱਤ ਨੂੰ ਇਹ ਬਣਿਆ ਹੋਊਗਾ ਜੇ ਉਹਨੇ ਉਹਨੇ ਮਤਲਬ ਚੱਕ ਲਿਆ ਲਾਣਾ। ਉਹਦੇ ਆਉਣ 'ਤੇ ਆ ਮੇਰੇ ਵੀਰ ਦੇ। ਆਹੋ ਸਾਹਮਣੇ ਇਹਨਾਂ ਨੇ ਪੱਠੇ ਛੱਡ ਤੇ ਉਹਦੇ ਵਾਸਤੇ, ਬੀ ਵਾਸਤੇ। ਉਹ ਗੰਨੇ ਜੇ ਖੜ੍ਹੇ ਆ ਉਹਦੇ, ਉਹ ਬੀ ਵਾਲਾ ਸਾਰਾ। ਆਹ ਆਲੂ ਬੀਜ ਤਾਂ ਕਿੱਲਾ ਮੂਹਰਲਾ। ਹਾਂ, ਆਹ ਸਾਡੇ ਇਹਨਾਂ ਦਾ ਮੋਟਰਸਾਈਕਲ ਖੜ੍ਹਾ, ਮੇਰਾ ਸਾਈਕਲ ਖੜ੍ਹਾ। ਅਸੀਂ ਲਸਣ ਗੁੱਡ ਕੇ ਹਟਿਆ ਖੇਤ ਇੱਥੇ ਲਸਣ, ਉਹਦੇ ਸਾਹਮਣੇ ਉਹ ਲਸਣ ਗੁੱਡ ਕੇ ਹਟਿਆ ਮੈਂ ਇਹਦੇ ਨਾਲ, ਪੰਜੇ ਜਿਹੇ ਦੇ ਨਾਲ। ਠੀਕ ਆ। ਉਹ ਕਮਾਦ ਆ ਮੇਰੇ ਵੀਰੋ, ਕਮਾਦ ਪਾਣੀ ਲਾਉਣ ਵਾਲਾ, ਹੁਣ ਇਹਨੂੰ ਪਾਣੀ ਲਾ ਦੇਣਾ ਕਮਾਦ ਨੂੰ ਇੱਕ ਦਿਨ ਅਤੇ ਚੱਲ ਵਾਹਿਗੁਰੂ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ, ਕਮਾਦ ਆਪਣਾ ਬਹੁਤ ਵਧੀਆ ਹੋ ਜਾਣਾ। ਜਾਂ ਗੁੜ ਪੀੜ ਲਾਂਗੇ ਅਤੇ ਜਾਂ ਆਪਾਂ ਫਿਰ ਇਉਂ ਕਰਾਂਗੇ, ਗੰਨਿਆਂ ਰੇਹੜੀ ਬਣਾ ਕੇ ਦੇਵਾਂਗੇ ਇਹਨਾਂ ਨੂੰ, ਜੱਗੂ ਹੁਣਾਂ ਨੂੰ ਗੰਨਿਆਂ ਵਾਲੀਆਂ। ਦੋ ਰੇਹੜੀਆਂ ਬਣਾ ਤਾ, ਦੋ ਨੇ ਕਮਾਦ ਖਿੱਚ ਦੇਣਾ, ਕਿਉਂਕਿ ਮਰਲਾ ਇੱਕ ਰੋਜ਼ ਬੰਦਾ ਪੀੜ ਦੇਵੇ ਅਤੇ ਤੀਹ ਕੁ ਮਰਲੇ ਥਾਂ ਹੈ ਨਾ, ਸੱਠ ਸੱਠ ਕੁ ਮਰਲੇ, ਸੱਠ ਪੈਂਹਠ ਮਰਲੇ ਥਾਂ ਹੈ ਅਤੇ ਸੱਠ ਪੈਂਹਠ ਦਿਨ ਲੰਘ ਜਾਣਗੇ। ਹਾਂ, ਜੇ ਇੱਕ ਮਰਲਾ ਵੀ ਇੱਕ ਰੇਹੜੀ ਰੋਜ਼, ਇੱਕ ਭਰੀ ਡੇਢ ਕੁ ਭਰੀ ਰੋਜ਼ ਕੱਢ ਦਿਆ ਕਰੇ, ਰੋਹ ਰੂ ਪਿਆ ਦਿਆ ਕਰੇ, ਅਤੇ ਲਾ ਲਓ ਹਿਸਾਬ ਵੀ ਕਿੰਨੇ ਦਿਨ ਲੰਘ ਜਾਣਗੇ। ਆਹ ਖੇਤ ਬਾਈ ਜਿੱਥੇ ਮੌਜਾਂ ਲਈਆਂ, ਹਿਸਾਬ ਲਾ ਲਓ। ਹੁਣ ਮੈਂ ਵੀ ਸਮਝ ਲਾ ਵੀ ਸੱਤਰ ਦੇ ਨੇੜੇ ਹਨਾ, ਅਠਾਹਠ ਸਤਾਹਠ ਸਤਾਹਠ ਕੁ ਸਾਲ ਦੀ ਮੇਰੀ ਉਮਰ ਹੋ ਗਈ ਆ। ਨਿੱਕੇ ਹੁੰਦੇ ਇੱਥੇ ਚਾਚੇ ਹੋਣਾਂ ਨਾਲ, ਤਾਏ ਹੋਣਾਂ ਨਾਲ, ਜਿੱਦੇ ਆ ਸਾਡੀ ਮੋਟਰ ਲੱਗੀ ਆ ਨਾ ਸਾਧ ਸੰਗਤ, ਉਦੋਂ ਲਾਟੂ ਹੋਣੀ ਹੁੰਦੇ ਸੀਗੇ ਜ ਜੈਤਵਾਲ ਵਾਲੇ, ਕਾਲੇ ਜਿਹੇ ਭਰਾ ਮੇਰੇ ਵੀਰ, ਮੱਲ ਮੱਲ ਅਤੇ ਭਰਾ ਦਾ ਲਾਟੂ ਹੁੰਦਾ ਸੀ ਛੋਟਾ ਮੱਲ ਹੁੰਦਾ ਸੀ ਇੱਕ ਉਦੋਂ ਪਹਿਲਾਂ। ਜੈਤਵਾਲੋਂ ਆਉਂਦੇ ਹੁੰਦੇ ਸੀ ਆਪਣੇ ਇੱਥੇ ਬਿਜਲੀ ਫਿੱਟ ਕਰਕੇ, ਉਦੋਂ ਲੱਗੀ ਆ ਮੋਟਰ। ਮੈਨੂੰ ਮੈਂ ਤਾਂ ਵੀ ਇਹ ਸਤਾਹਠ ਅਠਾਹਠ ਦੀ ਗੱਲ ਆ ਜਦੋਂ ਸਾਡੇ ਮੋਟਰ ਲੱਗੀ ਆ। ਛੋਟਾ ਜਿਹਾ ਸੀ ਮੈਂ, ਮੋਢੇ 'ਤੇ ਚੱਕ ਕੇ ਲਿਆਇਆ ਸੀ ਤਾਇਆ ਮੈਨੂੰ ਇੱਥੇ। ਹਾਂ, ਮੈਂ ਨਿੱਕਾ ਜਿਹਾ ਸੀ, ਉਦੋਂ ਉਹਨੇ ਮੱਲ ਨੇ ਆ ਕੇ ਸਾਨੂੰ ਕਨੈਕਸ਼ਨ ਦਿੱਤਾ ਸੀ। ਬੀ ਬੀ ਟੀ ਐਚ ਖਨੀ ਬੀ ਟੀ ਐਚ motor ਹੁੰਦੀ ਛੋਟੀ ਜਿਹੀ ਪੰਜ ਦੀ, ਬਹੁਤ ਚਿਰ ਰਹੀ ਆ ਉਹ, ਪਟੇ 'ਤੇ ਚੱਲਦੀ ਰਹੀ ਆ। ਫਿਰ ਉਹ ਤੋਂ ਬਾਅਦ ਮੋਨੋ ਬਲਾਕ ਲਿਆਂਦੀ ਸਾਢੇ ਸੱਤ ਦੀ ਅਤੇ ਹੁਣ ਸਾਡੀ ਆ ਸਾਢੇ ਸਤਾਰਾਂ ਦੀ ਪਾਈ ਹੋਈ ਆ।
ਆਹ ਅਮਰੂਦ ਬੀਜਿਆ ਸਾਡੇ ਇੱਥੇ ਕੋਠੇ ਦੇ ਲਾ ਵੀ ਇੱਥੇ ਪਏ ਰਹੇ ਆ ਚਾਚੇ ਹੋਣੀ, ਤਾਏ, ਬਾਪੂ ਹੋਣੀ, ਬਾਬਾ ਘੁੱਲਾ ਸਿਉਂ। ਵਾਹਿਗੁਰੂ ਵੇਖ ਲਾ ਯਾਰ, ਉਹ ਵੀ ਖੇਡਾਂ ਸਮੇਂ ਉਹ ਜ਼ਮੀਨ ਉੱਥੇ ਹੀ ਪਈ ਆ, ਦੇਖ ਲਓ ਆਹ ਤੇ ਜ਼ਮੀਨ ਉੱਥੇ ਹੀ ਪਈ ਆ, ਖੇਤ ਉੱਥੇ ਪਿਆ, ਜਗ੍ਹਾ ਉੱਥੇ ਪਈ ਆ, ਇੱਟਾਂ ਵੀ ਉਹੀ ਲੱਗੀਆਂ ਉਹਨਾਂ ਵਾਲੀਆਂ ਹੀ, ਬਾਰ-ਬਾਰ ਦੇੜ ਕੇ ਇੱਧਰ ਪਾ ਲਈ ਉੱਧਰ ਪਾ ਲਈ, ਪਰ ਉਹ ਹੈ ਨਹੀਂ ਗੇ। ਨਾ ਬਿਸ਼ਨ ਤਾਇਆ ਇੱਥੇ ਚਵਾਰਾ ਪਾਉਂਦਾ ਪਾਉਂਦਾ ਚਲਿਆ ਗਿਆ, ਅਤੇ ਨਾ ਬਿਸ਼ਨ ਤਾਇਆ ਵਾ ਅਤੇ ਨਾ ਹੀ ਹੈਗਾ ਦੂਜਾ ਆਪਣਾ ਸਾਡੇ ਬਾਪੂ ਹੁਣੀ ਆ। ਹੁਣ ਲੜਨਾ ਉਹਨਾਂ ਨੇ ਆਪਸ ਵਿੱਚ ਲੜਨਾ, ਜਾ ਭੱਜ ਜਾ, ਮੈਂ ਨਹੀਂ ਸਾਲੇ ਤੁਹਾਡਾ ਆਹ ਕੰਮ ਕਰਨਾ, ਤਾਏ ਨੇ ਗੁੱਸੇ ਹੋ ਕੇ ਭੱਜ ਜਾਣਾ। ਉਹ ਵੀ ਸਾਲੇ ਸਮੇਂ ਸੀ ਯਾਰ। ਸਿਆਣਿਆਂ ਦੀਆਂ ਗੱਲਾਂ ਸੱਚੀਆਂ ਯਾਰ, ਸਦੀ ਨਾ ਬਾਗੀਂ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ। ਪੱਟੀਏ ਨਾ ਫੁੱਲਾਂ 'ਤੇ ਆਈ ਬੱਲ ਨੂੰ, ਸੱਥ ਵਿੱਚ ਬਹਿ ਕੇ ਕਦੇ ਟੋਕੀਏ ਨਾ ਗੱਲ ਨੂੰ, ਜੁੱਤੀ ਸੋਟੀ ਬਿਨਾਂ ਤੁਰੀਏ ਨਾ ਰਾਤ ਨੂੰ, ਟਿੱਚਰ ਨਾ ਕਰੀਏ ਮਰਾਸੀ ਜਾਤ ਨੂੰ। ਪੱਕੇ ਘਰ ਵਿਆਹੀ ਬਾਵਲਾ, ਕਿਤੇ ਲਿਪਣੇ ਨਾ ਪੈਣ ਬਨੇਰੇ। ਪਹਿਲੀਆਂ ਗੱਲਾਂ ਇਹ ਸਾਧ ਸੰਗਤ ਪਹਿਲਾਂ ਹੀ ਗੱਲਾਂ ਕਰਦੇ ਹੁੰਦੀਆਂ ਬੁੜੀਆਂ, ਕਿਉਂ ਉਦੋਂ ਲਿਪਦੀਆਂ ਹੁੰਦੀਆਂ ਸੀ, ਹਰੇਕ ਘਰ ਕੱਚੇ ਘਰ ਹੁੰਦੇ ਸੀ। ਅਤੇ ਕੁੜੀ ਨੇ ਇਹੀ ਗੱਲ ਆਪਦੇ ਬਾਪ ਨੂੰ ਕਹਿਣੀ, ਬਾਪ ਇਹੋ ਜਿਹੇ ਘਰ ਵਿਆਹੀ ਕਿਤੇ ਸਾਨੂੰ ਬਨੇਰੇ ਨਾ ਲਿਪਣੇ ਪੈ ਜਾਣ, ਕੰਧਾਂ ਨਾ ਲਿਪਣੀਆਂ, ਪੱਕੇ ਘਰ ਵਿਆਹ ਦੀ ਬਸ। ਬਾਪ ਮੂਹਰੇ ਰਜੋਈ ਹੁੰਦੀ ਸੀ ਵੀ ਇਹੋ ਜਿਹੇ ਘਰ ਵਿਆਹੀ ਜਿੱਥੇ ਵਧੀਆ ਪਰਿਵਾਰ ਹੋਵੇ, ਚੜ੍ਹਦੀ ਕਲਾ ਵਾਲਾ ਪਰਿਵਾਰ ਹੋਵੇ, ਲਾਣੇ ਲਾਣਾ ਘਰਾਣਾ ਹੋਵੇ। ਐਵੇਂ ਨਹੀਂ ਕਹਿੰਦੇ ਹੁੰਦੇ ਲਾਣੇ ਦੀ ਧੀ ਅਤੇ ਘਰਾਣੇ ਦਾ ਆਨਾ, ਘਰਾਣੇ ਦੀ ਧੀ ਅਤੇ ਲਾਣੇ ਦਾ ਬਲਦ। ਲਾਣੇ ਦਾ ਚੱਲਿਆ ਹੋਇਆ ਬੰਦਾ ਪੂਰਾ ਕੰਮ ਕਰੂ ਅਤੇ ਘਰਾਣੇ ਦੀ ਧੀ ਕਦੇ ਵੀ ਗੁੱਸੇ ਹੋ ਕੇ ਨਾ ਜਾਊ ਅਤੇ ਮਾੜੇ ਕੰਮ ਨਹੀਂ ਕਰੂਗੀ। ਵਧੀਆ ਆਪਦੇ ਪਰਿਵਾਰ ਸੱਸ ਸਹੁਰੇ ਦੀ ਮੰਨੂ, ਪੁੱਤਾਂ ਧੀਆਂ ਨੂੰ ਵਧੀਆ ਪਾਲੂ, ਆਪਦੇ ਪਰਿਵਾਰ ਰਿਸ਼ਤੇਦਾਰੀਆਂ 'ਚ ਵਧੀਆ ਵਰਤੂ, ਉਹਨੂੰ ਕਹਿੰਦੇ ਆ ਲਾਣੇ ਦੀ ਧੀ। ਇਹ ਗੱਲਾਂ ਸਾਧ ਸੰਗਤ ਕਰਮਾਂ ਨਾਲ ਮਿਲਦੀਆਂ, ਮੁਸ਼ਕਲ ਦੇ ਨਾਲ। ਉਹ ਬਜ਼ੁਰਗ ਕਰਦੇ ਹੁੰਦੇ ਸੀ ਇਹ, ਲਾਣੇ ਦਾ ਬਲਦ ਧੀ ਘਰਾਣੇ ਦੀ, ਉਹਨਾਂ ਨੇ ਕਹਿਣਾ। ਹਾਂ, ਜਦੋਂ ਕਿਤੇ ਲੜਾਈ ਪੈ ਜਾਣੀ ਕਿਸੇ ਦੇ, ਸੋਚਣਾ ਵੀ ਕਿਹੜੇ ਪਰਿਵਾਰ 'ਚੋਂ ਆ, ਕਿਹੜੇ ਪਿੰਡੋਂ ਆ, ਕਿੱਥੋਂ ਆ, ਕਿਹਨੇ ਸਾਕ ਕਰਾਇਆ ਸੀ, ਉਦੋਂ ਐਂ ਪੁੱਛਦੇ ਸੀ। ਅੱਜ ਤਾਂ ਕੋਈ ਪੁੱਛਦਾ ਨਹੀਂ, ਅੱਜ ਤਾਂ ਨਾ ਨਾ ਪੁੱਛਦਾ ਬਾਈ ਨਾ ਕਿਸੇ ਦੇ, ਇਹ ਤਾਂ ਗਲ ਪੈਂਦੀਆਂ, ਕੁੜੀਆਂ ਵੀ ਪੈਂਦੀਆਂ, ਮੁੰਡੇ ਵੀ ਪੈਂਦੇ ਆ। ਹਾਂ, ਜੇ ਉਹ ਕਹਿਣਗੇ ਤੂੰ ਕੀ ਲੈਣਾ, ਕਿਤੇ ਵਿਆਹੀ ਹੋਈ ਹੈ, ਤੈਨੂੰ ਕੀ, ਸਾਡਾ ਘਰ ਕਿਤੇ ਹੋਵੇ, ਤੂੰ ਕੀ ਲੈਣਾ। ਹੁਣ ਤਾਂ ਆਹ ਜਵਾਬ ਆ ਮੂਹਰਿਓਂ। ਉਦੋਂ ਕੁੜੀ ਨੇ ਨੀਵੀਂ ਪਾ ਲੈਣੀ, ਚਾਹੇ ਨੂੰਹ ਹੁੰਦੀ ਸੀ ਚਾਹੇ ਕੁੜੀ ਹੁੰਦੀ ਸੀ। ਹਾਂ, ਪਰਿਵਾਰ 'ਚ ਮਿਲਣ ਆਉਣਾ ਚਾਚਿਆਂ ਤਾਇਆਂ ਨੇ, ਭਰਾਵਾਂ ਨੇ, ਸਾਈਕਲਾਂ 'ਤੇ ਤੁਰ ਕੇ ਉਹਨੇ ਕਹਿਣਾ ਮੇਰਾ ਭਰਾ ਆਇਆ, ਮੇਰਾ ਬਾਪੂ ਆਇਆ। ਉਡੀਕਦੀ ਰਹਿਣਾ ਕੁੜੀ ਨੇ, ਉਡੀਕਦੀ। ਬੱਸੋਂ ਉਤਰਦਿਆਂ ਨੂੰ ਦੇਖਣਾ ਕਈਆਂ ਨੇ ਵੀ ਸਾ ਮੇਰਾ ਭਰਾ ਤਾਂ ਨਹੀਂ ਕਿਤੇ ਉਤਰਿਆ, ਕਿਤੇ ਮੇਰਾ ਚਾਚਾ ਤਾਇਆ ਤਾਂ ਨਹੀਂ ਉਤਰਿਆ, ਕਿਤੇ ਮੇਰਾ ਪਿਓ ਤਾਂ ਨਹੀਂ ਉਤਰਿਆ। ਦੂਰੋਂ ਪਤਾ ਲੱਗ ਜਾਂਦਾ ਵੀ ਉਹ ਸਾਡਾ ਹੁੰਦਾ।
ਅੱਜ ਤਾਂ ਸਾਰਾ ਫੋਨ 'ਤੇ ਗੱਲਾਂ ਯਾਰ, ਫੋਨ 'ਤੇ ਮਿਲੇ ਮਿਲ ਮਿਲਾਵਟ, ਸੁਣਾ ਭੈਣੇ ਕੀ ਹਾਲ ਆ। ਪਹਿਲੀ ਗੱਲ ਤਾਂ ਛੇਤੀ ਕੋਈ ਪੁੱਛਦਾ ਹੀ ਨਹੀਂ, ਜੇ ਪੁੱਛਦੇ ਆ ਤਾਂ ਫੋਨ 'ਤੇ ਪੁੱਛ ਪੁੱਛ ਕੇ ਹਟ ਜਾਂਦੇ ਆ। ਅੱਗੇ ਤਾਂ ਯਾਰ ਉਡੀਕਣਾ, ਸੰਧਾਰਾ ਉਡੀਕਣਾ ਕੁੜੀਆਂ ਨੇ, ਤੀਆਂ ਨੂੰ ਉਡੀਕਣਾ, ਮੇਰਾ ਭਰਾ ਲੈਣ ਆਊ, ਹੈਂ, ਵਰਤ ਤੁੜਾਉਣ ਜਾਣਾ ਭਰਾ ਨੇ। ਅਤੇ ਯਾਰ ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀ। ਅਤੇ ਕਿੰਨਾ ਸੋਹਣਾ ਮਾਹੌਲ ਯਾਰ, ਕਿੰਨਾ ਆਪਣਾ ਵਧੀਆ ਇਤਿਹਾਸ ਸੀ ਯਾਰ। ਸਭ ਤੀਆਂ ਵੀ ਭੁੱਲ ਗਈਆਂ ਯਾਰ, ਉਹ ਸੰਧਾਰੇ ਸੰਧੂਰੇ ਵੀ ਚਲੇ ਗਏ ਬਸ। ਕਰਮਾਂ ਨਾਲ ਹੈਗੇ ਆ ਕਈ ਵਿੱਚ ਜਿਹੜੇ ਜਾਂਦੇ ਵਿਚਾਰੇ ਲੈ। ਹੁਣ ਤਾਂ ਗੱਡੀਆਂ 'ਤੇ ਯਾਰ, ਅੱਗੇ ਸਾਈਕਲਾਂ 'ਤੇ ਜਾਣਾ, ਤੁਰ ਕੇ ਜਾਣਾ, ਉਹ ਚੀਜ਼ਾਂ ਨਹੀਂ ਰਹੀਆਂ ਹੁਣ। ਅੱਗੇ ਬੁੜੀਆਂ ਨੇ ਯਾਰ ਦੇਖ ਲਾ ਕਿਵੇਂ ਹਾਂ ਭਰਾ ਨੂੰ ਉਡੀਕਣਾ, ਮਾਂ ਨੂੰ ਉਡੀਕਣਾ, ਅਤੇ ਮਾਂ ਧੀ ਦੀਆਂ ਗੱਲਾਂ ਹੀ ਨਹੀਂ ਸੀ ਮੁੱਕਦੀਆਂ ਹੁੰਦੀਆਂ ਯਾਰ। ਇੰਨੀਆਂ ਬਹਿ ਕੇ ਗੱਲਾਂ ਕਰਨੀਆਂ ਮਾਵਾਂ ਧੀਆਂ ਨੇ, ਚਾਹੇ ਪਿਓ ਧੀ ਨੇ, ਨਹੀਂ ਮੁੱਕਦੀਆਂ ਹੁੰਦੀਆਂ ਸੀ। ਹੁਣ ਤਾਂ ਯਾਰ ਸਮਾਂ ਹੀ ਹੈ ਨਹੀਂ ਗਾ, ਨਾ ਧੀ ਪੁੱਤ ਬਹਿੰਦੇ ਆ ਮਾਪਿਆਂ ਕੋਲੇ, ਨਾ ਉਹ ਗੱਲਾਂ ਹੈ। ਅੱਗੇ ਤਾਂ ਯਾਰ ਐਂ ਬੈਠਣਾ, ਉਹਨੇ ਵੀ ਆਵਾਜ਼ ਮਾਰਨੀ, ਪੁੱਤ ਏ ਆਹ ਚੀਜ਼ ਲਿਆਏ ਓਏ, ਬੁੜੇ ਨੇ ਬੈਠੇ ਨੇ ਪੁੱਛਣਾ। ਹੁਣ ਤਾਂ ਕਹਿਣਗੇ ਜਾ ਬੁੜਿਆ ਐਵੇਂ ਭੌਂਕੀ ਜਾਂਦਾ ਬੈਠਾ, ਰੋਟੀ ਖਾ ਲਈ ਆ ਹਲੇ ਵੀ ਨਹੀਂ ਟਿਕਦਾ। ਜੇ ਉਹ ਚਾਹ ਮੰਗਦਾ ਵਿਚਾਰਾ, ਕਿਹੜੀ ਚਾਹ ਤੈਨੂੰ ਹੁਣ ਤਾਂ ਪੀ ਕੇ ਹਟਿਆ, ਇਹੋ ਜਿਹੀਆਂ ਗੱਲਾਂ ਮੂਹਰੋਂ। ਅੱਗੇ ਯਾਰ ਜੇ ਕਿਸੇ ਬਜ਼ੁਰਗ ਨੇ ਚਾਹ ਮੰਗ ਲਈ, ਉਦੋਂ ਹੀ ਕਰ ਦੇਣੀ, ਉਦੋਂ ਹੀ ਚਾਹ। ਸਾਡੇ ਮਸ਼ਹੂਰ ਸੀ ਬੱਲੇ ਕੇ ਘਰ, ਉਹਨੇ ਉਹਨਾਂ ਨੇ ਕਹਿਣਾ ਨਿਹਾਲੋ ਚਾਹ ਧਰ ਦੇ, ਉਹਨੇ ਵਿਚਾਰੀ ਨੇ ਉਦੋਂ ਹੀ ਧਰ ਦੇਣੀ। ਸਾਡੀ ਮਾਸੀ ਲੱਗਦੀ ਸੀ ਉਹ, ਉਹਨੇ ਉਦੋਂ ਹੀ ਚਾਹ ਕਰ ਦੇਣੀ ਯਾਰ। ਅਸੀਂ ਵੀ ਜਾਂਦੇ ਰਹੇ, ਐਵੇਂ ਕਹੀਏ ਕਦੇ ਚਾਹ ਤੋਂ ਬਿਨਾਂ ਨਹੀਂ ਸੀ ਮੁੜੇ ਉਹਨਾਂ ਦੇ ਘਰੋਂ ਜਮਾਂ ਹੀ। ਉਦੋਂ ਹੀ ਉਹਨਾਂ ਨੇ ਧਰ ਲੈਣੀ, ਕਹਿਣਾ ਜੀਤ ਬਹਿ ਜਾਓ ਚਾਹ ਬਣਾਉਂਦੇ ਆਪਾਂ। ਗੱਲਾਂ ਦੀ ਆਦਤ ਦੀ ਗੱਲਾਂ ਅਸੀਂ ਵੀ ਕਰੀ ਜਾਣੀਆਂ, ਅਸੀਂ ਵੀ ਗੱਲਾਂ ਦੇ ਮਾਰੇ ਨੇ ਜਾਣਾ। ਆਹ ਖੇਤ ਆ ਸਾਡਾ, ਇੱਥੇ ਖੇਤ ਬੈਠੇ ਮੈਂ ਬਣਾਉਣਾ, ਜਿਹੜੀ ਇਹ ਵੀਡੀਓ ਬਣਾਈ ਆ ਖੇਤ ਬਣਾਈ ਆ, ਮੈਨੂੰ ਯਾਦ ਆ ਜਾਂਦੀ ਯਾਰ ਖੇਤ ਆ ਕੇ ਇਹ ਆਪਦੇ ਚਾਚੇ ਤਾਇਆਂ ਦੀ। ਉਹ ਨਹੀਂ ਆਉਣੇ ਹੁਣ, ਚਾਹੇ ਸਮਾਂ ਇੱਧਰੋਂ ਇੱਧਰ ਹੋ ਜੇ, ਉਹ ਬੁੜੇ ਨਹੀਂ ਮਿਲਣੇ ਯਾਰ, ਊਂ ਹੀ ਨਹੀਂ ਮਿਲਣੇ ਹੁਣ, ਉਹ ਸਮਾਂ ਹੀ ਨਹੀਂ ਆਉਣਾ ਯਾਰ। ਬਲਦ ਜੋੜਨੇ, ਸੁਹਾਗੀਆਂ ਮਾਰਨੀਆਂ ਯਾਰ, ਐਂ ਹੈਗਤ ਹੈਗਤ ਹੋਣੀ ਖੇਤਾਂ 'ਚੋਂ, ਵੱਟਾਂ ਤੋਂ ਯਾਰ ਘਾਹ ਘੂਹ ਜਿਹਾ ਚੁਗੀ ਜਾਣਾ।
ਖਾਲ ਘੜਨੇ। ਹੁਣ ਤਾਂ ਯਾਰ ਖਾਲ ਤੇ ਉਹ ਫੇਰ ਦਿੰਦਾ ਗ੍ਰਾਮੋਕਸੋਨ ਜੀ ਬਸ। ਕਈਆਂ ਨਾਲ ਘੜਨੇ ਖਾਲ ਯਾਰ, ਦਾਤੀਆਂ ਨਾਲ, ਕਈਆਂ ਨਾਲ। ਆਹ ਕੱਸੀ ਦਾ ਖਾਲ ਘੜਦੇ, ਸਾਰਿਆਂ ਨੂੰ ਘਰ ਘਰ ਕਹਿ ਕੇ ਆਉਣਾ, ਫਿਰ ਰੋਟੀਆਂ ਇਕੱਠੀਆਂ ਕਰਕੇ ਲਿਆਉਣੀਆਂ, ਸਾਰਿਆਂ ਨੇ ਬਹਿ ਕੇ ਖਾਣੀਆਂ ਇੱਕ ਥਾਂ। ਕਿਸੇ ਦੀ ਮੋਟਰ 'ਤੇ ਬਹਿ ਜਾਣਾ, ਉੱਥੇ ਬਹਿ ਕੇ ਰੋਟੀ ਖਾ ਕੇ ਫੇਰ ਖਾਲ ਘੜਨ ਲੱਗ ਜਾਣਾ। ਕੱਸੀ ਦਾ ਪਾਣੀ ਲਿਆਉਂਦੇ ਹੁੰਦੇ ਸੀ ਝੋਨੇ ਵੇਲੇ। ਜੰਡ ਵਾਲੇ ਤਾਇਆ ਮੀਰਾ ਬੰਦਾ ਸੀ, ਉੱਥੇ ਰੋਟੀਆਂ ਇਕੱਠੀਆਂ ਕਰਕੇ ਲਿਆਉਣੀਆਂ, ਉੱਥੇ ਖਾਲ ਕੱਢਣ ਜਾਂਦੇ ਸੀ, ਇੱਕ ਇੱਕ ਘਰ ਦਾ ਇੱਕ ਇੱਕ ਬੰਦਾ। ਬਾਪੂ ਨੇ ਜਾਣਾ ਜਾਂ ਚਾਚੇ ਗੁਰਦਿਆਲ ਨੇ ਜਾਣਾ। ਅਮਰ ਚਾਚੇ ਨੇ ਬਹੁਤਾ ਕੰਮ ਨਹੀਂ ਕਰਿਆ, ਇਹ ਤਾਂ ਜੰਡ ਵਾਲੇ ਨੂੰ ਪੈਲੀ ਦੇਤੀ ਸੀ। ਇੱਧਰ ਤਾਂ ਦੋ ਜਣੇ ਅਸੀਂ ਰਹੇ ਹਾਂ, ਗੁਰਦਿਆਲ ਚਾਚਾ ਅਤੇ ਮੇਰਾ ਬਾਪੂ ਭੀਮ, ਬਿਸ਼ਨ ਤਾਇਆ। ਤਾਇਆ ਵੀ ਸਾਡਾ ਬਹੁਤ ਚੰਗਾ ਬੰਦਾ ਸੀ ਯਾਰ, ਬਹੁਤ ਚੰਗਾ। ਹੁਣ ਤਾਂ ਯਾਰ ਰੋਣ ਆ ਜਾਂਦਾ ਉਹਨੂੰ ਯਾਦ ਕਰਕੇ।